ਸਾਡੇ ਦੇਸ਼ ਦੀ ਰਾਜਨੀਤੀ ਵੀ ਬੜੀ ਅਜੀਬ ਹੈ। ਦੇਸ਼ ਦੀ ਰਾਜਨੀਤੀ ਵਿੱਚ ਇਹੋ ਜਿਹੇ ਰੰਗ ਦੇਖਣ ਨੂੰ ਮਿਲਣਗੇ, ਇਸ ਤਰ੍ਹਾਂ ਦਾ ਵਿਸ਼ਵਾਸ ਕਿਸੇ ਨੇ ਵੀ ਨਹੀਂ ਕੀਤਾ ਹੋਣਾ, ਕਿਉਂਕਿ ਇੱਕ ਵਰਕਰ, ਇੱਕ ਨੇਤਾ ਕਈ ਸਾਲਾਂ ਤੋਂ ਪਾਰਟੀ ਨਾਲ ਜੁੜਿਆ ਹੁੰਦਾ, ਵਫਾਦਾਰੀ ਨਾਲ ਜੁੜਿਆ ਹੁੰਦਾ। ਉਹ ਸੋਚਦਾ ਕਿ ਜਦੋਂ ਇਲੈਕਸ਼ਨ ਆਉਣਗੇ, ਉਹਨੂੰ ਮਾਨ ਸਨਮਾਨ ਮਿਲੇਗਾ, ਵਫਾਦਾਰੀ ਦਾ ਇਨਾਮ ਮਿਲੇਗਾ, ਉਹਨੂੰ ਟਿਕਟ ਮਿਲੇਗੀ। ਪਰ ਕਈ ਵਾਰ ਇਸ ਤਰ੍ਹਾਂ ਦੇਖਣ ਨੂੰ ਮਿਲਦਾ ਕਿ ਉਹ ਵਿਚਾਰਾ ਮਿਹਨਤ ਕਰਦਾ ਰਹਿ ਗਿਆ, ਜਿਹੜਾ ਕੁਝ ਦਿਨ ਪਹਿਲੇ ਆਇਆ ਉਹਨੂੰ ਟਿਕਟ ਮਿਲ ਗਈ। ਦੋਸਤੋ, ਇਹ ਗੱਲ ਢੁਕਦੀ ਹੈ ਪਟਿਆਲਾ ਸੰਸਦੀ ਸੀਟ ਤੇ। ਕਿਹਾ ਜਾਂਦਾ ਕਿ ਰਾਜਪੁਰਾ ਦੋ ਵਾਰ ਹਲਕੇ ਦੇ ਐਮਐਲਏ ਰਹੇ ਹਰਦਿਆਲ ਸਿੰਘ ਕੰਬੋਜ ਕਈ ਸਾਲਾਂ ਤੋਂ ਪਾਰਟੀ ਨਾਲ ਵਫਾਦਾਰੀ ਨਾਲ ਜੁੜ ਕੇ ਕੰਮ ਕਰ ਰਹੇ ਨੇ, ਪਰ ਚੌਦਾਂ ਦਿਨ ਪਹਿਲੇ ਪਾਰਟੀ ਵਿੱਚ ਪ੍ਰਵੇਸ਼ ਕਰਨ ਵਾਲੇ ਡਾਕਟਰ ਧਰਮਵੀਰ ਗਾਂਧੀ ਨੂੰ ਹਾਈ ਕਮਾਂਡ ਵੱਲੋਂ ਟਿਕਟ ਦੇ ਦਿੱਤੀ ਗਈ। ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਸਾਲਾਂ ਦੀ ਵਫਾਦਾਰੀ ਤੇ ਚੌਦਾਂ ਦਿਨ ਦੀ ਐਂਟਰੀ ਭਾਰੀ ਪੈ ਗਈ। ਇੱਕ ਤਰ੍ਹਾਂ ਨਾਲ ਹਰਦਿਆਲ ਸਿੰਘ ਕੰਬੋਜ ਨੂੰ ਡਾਕਟਰ ਗਾਂਧੀ ਨੇ ਟਿਕਟ ਤੋਂ ਆਊਟ ਕਰਵਾ ਦਿੱਤਾ। ਹੁਣ ਦੇਖਦੇ ਹਾਂ ਕਿ ਕਾਂਗਰਸ ਹਾਈ ਕਮਾਂਡ ਦਾ ਇਹ ਫੈਸਲਾ ਕਿੰਨਾ ਖਰਾ ਉਤਰਦਾ, ਕਿੰਨਾ ਸਹੀ ਉਤਰਦਾ। ਇਸ ਲਈ ਇੰਤਜ਼ਾਰ ਚਾਰ ਜੂਨ ਦਾ ਕਰਨਾ ਪਵੇਗਾ। ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ। ਚੋਣਾਂ ਦਾ ਸਮਾਂ, ਹਰ ਪਾਰਟੀ ਦਾ ਇੱਕ ਲਕਸ਼ ਹੁੰਦਾ ਸੀਟ ਜਿੱਤਣੀ। ਉਸ ਤੋਂ ਪਹਿਲੇ ਪਾਰਟੀ ਦਾ ਇੱਕ ਮੰਥਨ ਹੁੰਦਾ, ਇੱਕ ਰਣਨੀਤੀ ਹੁੰਦੀ ਹੈ ਕਿ ਜੇ ਸੀਟ ਜਿੱਤਣੀ ਹੈ ਤਾਂ ਮਜ਼ਬੂਤ ਕੈਂਡੀਡੇਟ ਵੀ ਹੋਣਾ ਚਾਹੀਦਾ। ਪਟਿਆਲਾ ਸੰਸਦੀ ਸੀਟ ਇੱਕ ਤਰ੍ਹਾਂ ਹੌਟ ਸੀਟ ਕਹੀ ਜਾ ਸਕਦੀ ਹੈ, ਜਿਸ ਦੀਆਂ ਰਾਜਨੀਤਿਕ ਰੁਚੀ ਰੱਖਣ ਵਾਲੀ ਨਜ਼ਰਾਂ ਇਸ ਸੀਟ ਤੇ ਲੱਗੀਆਂ ਰਹਿੰਦੀਆਂ ਨੇ, ਇੱਕ ਸੀਟ ਤੋਂ ਕੌਣ ਜਿੱਤੇਗਾ। ਪਿਛਲੇ ਕਈ ਸਾਲਾਂ ਦਾ ਰਿਕਾਰਡ ਬੋਲਦਾ ਕਿ ਕਾਂਗਰਸ ਤੋਂ ਮਹਾਰਾਣੀ ਪਰਨੀਤ ਕੌਰ ਚਾਰ ਵਾਰ ਇੱਥੋਂ ਦੇ ਐਮਪੀ ਬਣੇ, ਪਰ ਹੁਣ ਰਾਜਨੀਤਿਕ ਸਥਿਤੀਆਂ ਪ੍ਰਸਥਿਤੀਆਂ ਇੱਦਾਂ ਦੀ ਬਣ ਚੁੱਕੀਆਂ ਸਨ ਕਿ ਪਟਿਆਲਾ ਤੋਂ ਸੰਸਦ ਮੈਂਬਰ ਮਹਾਰਾਣੀ ਪਰਨੀਤ ਕੌਰ ਵੱਲੋਂ ਕਾਂਗਰਸ ਪਾਰਟੀ ਨੂੰ ਬਾਏ ਬਾਏ ਕਹਿ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਗਈ ਸੀ। ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਤੋਂ ਬਾਅਦ ਕਾਂਗਰਸ ਦੇ ਲਈ ਇੱਕ ਤਰ੍ਹਾਂ ਦੇ ਨਾਲ ਬੜੀ ਅਜੀਬ ਸਥਿਤੀ ਸੀ, ਕਿਉਂਕਿ ਉਹਨਾਂ ਨੇ ਪਟਿਆਲਾ ਸੀਟ ਤੋਂ ਉਮੀਦਵਾਰ ਦੇਣਾ ਤੇ ਕੋਸ਼ਿਸ਼ ਇਹੀ ਹੁੰਦੀ ਹੈ ਪਾਰਟੀ ਦੀ ਕਿ ਇੱਥੋਂ ਮਜ਼ਬੂਤ ਅਤੇ ਵਧੀਆ ਅਤੇ ਜਿਤਾਊ ਕੈਂਡੀਡੇਟ ਦਿੱਤਾ ਜਾਵੇ। ਦੋਸਤੋ, ਰਾਜਨੀਤਿਕ ਗਲਿਆਰਿਆਂ ਵਿੱਚ ਇਸ ਗੱਲ ਦੀ ਚਰਚਾ ਹੈ ਕਿ ਜਦੋਂ ਕੈਂਡੀਡੇਟ ਨੂੰ ਲੈ ਕੇ ਆਤਮ ਮੰਥਨ ਹੋਇਆ ਹਾਈ ਕਮਾਂਡ ਵੱਲੋਂ, ਤਾਂ ਹਾਈ ਕਮਾਂਡ ਵੱਲੋਂ ਰਾਜਪੁਰਾ ਦੋ ਵਾਰ ਵਿਧਾਇਕ ਰਹੇ ਹਰਦਿਆਲ ਸਿੰਘ ਕੰਬੋਜ ਨੂੰ ਕਥਿਤ ਤੌਰ ਤੇ ਹਰੀ ਝੰਡੀ ਦੇ ਦਿੱਤੀ ਗਈ।
ਉਸ ਤੋਂ ਬਾਅਦ ਕਿਹਾ ਜਾ ਸਕਦਾ ਕਿ ਜੋ ਹਰਦਿਆਲ ਹਰਦਿਆਲ ਸਿੰਘ ਕੰਬੋਜ ਵੱਲੋਂ ਰਾਜਨੀਤਿਕ ਐਕਟੀਵਿਟੀਆਂ ਤੇਜ਼ ਕਰ ਦਿੱਤੀ ਗਈਆਂ, ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਸੰਪਰਕ ਮੁਹਿੰਮ ਤੱਕ ਵੀ ਚਲਾ ਦਿੱਤੀ ਗਈ। ਦੋਸਤੋ, ਪਰ ਕਹਿੰਦੇ ਸਾਡੇ ਦੇਸ਼ ਦੀ ਰਾਜਨੀਤੀ ਤੇ ਕ੍ਰਿਕਟ ਕ੍ਰਿਕਟ ਵਾਂਗ ਹੈ। ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਜਿਵੇਂ ਕ੍ਰਿਕਟ ਦੇ ਵਿੱਚ ਵੀ ਕੁਝ ਨਹੀਂ ਕਿਹਾ ਜਾ ਸਕਦਾ ਕਿਸ ਟਾਈਮ ਕਿਆ ਹੋ ਜਾਵੇ, ਉਸ ਉਸ ਤਰ੍ਹਾਂ ਹੀ ਰਾਜਨੀਤੀ ਦੇ ਵਿੱਚ ਵੀ ਜਦ ਤੱਕ ਰਿਜ਼ਲਟ ਨਾ ਆਵੇ, ਉਸ ਸਮੇਂ ਤੱਕ ਵੀ ਕੁਝ ਨਹੀਂ ਕਿਹਾ ਜਾ ਸਕਦਾ। ਕਿਹਾ ਜਾ ਸਕਦਾ ਕਿ ਹਰਦਿਆਲ ਕੰਬੋਜ ਸਮਰਥਕ ਬੜੇ ਆਸਵੰਦ ਸਨ ਕਿ ਹਾਈ ਕਮਾਂਡ ਵੱਲੋਂ ਹਰਦਿਆਲ ਸਿੰਘ ਕੰਬੋਜ ਨੂੰ ਪਟਿਆਲਾ ਸੰਸਦੀ ਸੀਟ ਤੋਂ ਹਰੀ ਝੰਡੀ ਦਿੱਤੀ ਹੋਈ ਹੈ, ਪਰ ਅਚਾਨਕ ਪੰਦਰਾਂ ਦਿਨ ਪਹਿਲੇ ਰਾਜਨੀਤਿਕ ਸਮੀਕਰਨ ਇਦਾਂ ਦੇ ਬਦਲੇ ਕਿ ਜਿਨ੍ਹਾਂ ਨੇ ਹਰਦਿਆਲ ਸਿੰਘ ਕੰਬੋਜ ਸਮਰਥਕਾਂ ਨੂੰ ਅਚੰਭਿਤ ਕਰ ਦਿੱਤਾ, ਕਿਉਂਕਿ ਪੰਦਰਾਂ ਦਿਨ ਪਹਿਲੇ ਆਮ ਆਦਮੀ ਪਾਰਟੀ ਦੇ ਸਾਬਕਾ ਸਾਂਸਦ ਡਾਕਟਰ ਧਰਮਵੀਰ ਗਾਂਧੀ ਵੱਲੋਂ ਕਾਂਗਰਸ ਪਾਰਟੀ ਜੁਆਇਨ ਕਰ ਲਈ ਗਈ। ਕਿਹਾ ਜਾਂਦਾ ਹੈ ਜਿਸ ਤਰ੍ਹਾਂ ਹੀ ਕਾਂਗਰਸ ਪਾਰਟੀ ਡਾਕਟਰ ਧਰਮਵੀਰ ਗਾਂਧੀ ਵੱਲੋਂ ਜੁਆਇਨ ਹੋਈ, ਹਰਦਿਆਲ ਸਿੰਘ ਕੰਬੋਜ ਦੇ ਸਮਰਥਕਾਂ ਨੂੰ ਨਿਰਾਸ਼ਾ ਹੋਈ, ਕਿਉਂਕਿ ਲੱਗਣ ਲੱਗ ਗਿਆ ਸੀ ਕਿ ਹੁਣ ਜਿਹੜੀ ਟਿਕਟ ਹੈ ਉਹ ਹਰਦਿਆਲ ਸਿੰਘ ਕੰਬੋਜ ਦੀ ਬਜਾਏ ਡਾਕਟਰ ਧਰਮਵੀਰ ਗਾਂਧੀ ਨੂੰ ਦਿੱਤੀ ਜਾਵੇਗੀ। ਪਰ ਜਿਸ ਤਰ੍ਹਾਂ ਹੀ ਗੱਲਾਂ ਸਾਹਮਣੇ ਆਈਆਂ ਤਾਂ ਜ਼ਿਲ੍ਹਾ ਪਟਿਆਲਾ ਦੇ ਅਲੱਗ-ਅਲੱਗ ਥਾਵਾਂ ਤੇ ਕੰਬੋਜ ਸਮਰਥਕਾਂ ਦੇ ਇਲਾਵਾ ਜਿਹੜੇ ਪੁਰਾਣੀ ਕਾਂਗਰਸੀ ਲੀਡਰ ਨੇ, ਉਹਨਾਂ ਵੱਲੋਂ ਮੀਟਿੰਗਾਂ ਦਾ ਦੌਰ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਕਥਿਤ ਤੌਰ ਤੇ ਹਾਈ ਕਮਾਂਡ ਦੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਹਾਈ ਕਮਾਂਡ ਤੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੀ ਟਿਕਟ ਦੇਣੀ ਹੈ ਉਹ ਪੁਰਾਣੇ ਵਰਕਰ ਨੂੰ ਦਿੱਤੀ ਜਾਵੇ, ਨਾ ਕਿ ਜਿਹੜਾ ਹੁਣ ਨਵਾਂ ਕੈਂਡੀਡੇਟ ਜਾਂ ਆਇਆ ਨੇਤਾ ਆਇਆ ਉਹਨੂੰ ਟਿਕਟ ਦਿੱਤੀ ਜਾਵੇ। ਦੋਸਤੋ, ਮੀਟਿੰਗਾਂ ਦਾ ਸਿਲਸਿਲਾ ਕਾਫੀ ਚੱਲਿਆ। ਇਹ ਵੀ ਕਿਹਾ ਜਾ ਸਕਦਾ ਕਿ ਪਿਛਲੇ ਦਿਨ ਜਿਹੜਾ ਹਰਦਿਆਲ ਸਿੰਘ ਕੰਬੋਜ ਦਾ ਬਿਆਨ ਸੁਣਨ ਨੂੰ ਮਿਲਿਆ ਸੀ, ਉਹ ਵੀ ਕਿਹਾ ਜਾ ਸਕਦਾ ਕਿ ਉਹਨਾਂ ਵੱਲੋਂ ਵੀ ਨਾਰਾਜ਼ਗੀ ਪ੍ਰਗਟ ਕੀਤੀ ਗਈ ਸੀ ਤੇ ਕਾਂਗਰਸੀ ਸਮਰਥਕਾਂ ਵੱਲੋਂ ਡਾਕਟਰ ਧਰਮਵੀਰ ਗਾਂਧੀ ਦੇ ਕਾਂਗਰਸ ਪ੍ਰਤੀ ਬੋਲੇ ਗਏ ਸ਼ਬਦ ਜਾਂ ਕਾਂਗਰਸ ਨੂੰ ਲੈ ਕੇ ਜੋ ਵੀ ਉਹਨਾਂ ਦੇ ਵਿਚਾਰ ਸਨ, ਉਹ ਵੀ ਹਾਈ ਕਮਾਂਡ ਦੇ ਨਾਲ ਨਾਲ ਜਨਤਾ ਅੱਗੇ ਵੀ ਰੱਖੇ ਗਏ। ਪਰ ਕਹਿੰਦੇ ਰਾਜਨੀਤੀ ਆ, ਇਸ ਰਾਜਨੀਤੀ ਦੇ ਵਿੱਚ ਕੋਈ ਕਿਸੇ ਦਾ ਨਹੀਂ ਹੁੰਦਾ। ਹਰ ਪਾਰਟੀ ਦੀ ਇੱਕ ਸੋਚ ਹੁੰਦੀ ਹੈ ਕਿ ਉਹਦੇ ਲਈ ਜਿਤਾਊ ਤੇ ਮਜ਼ਬੂਤ ਉਮੀਦਵਾਰ ਕਿਹੜਾ ਹੈ। ਕਹਿੰਦੇ ਉਹਦੇ ਲਈ ਵਫਾਦਾਰੀ ਅੱਜ ਦੇ ਟਾਈਮ 'ਚ ਰਾਜਨੀਤਿਕ ਪਾਰਟੀਆਂ ਲਈ ਅਹਿਮੀਅਤ ਬਹੁਤ ਘੱਟ ਰੱਖਦੀ ਹੈ। ਇਹ ਇਕੱਲੀ ਕਾਂਗਰਸ ਪਾਰਟੀ ਦੀ ਗੱਲ ਨਹੀਂ, ਹੋਰ ਵੀ ਕਈ ਪਾਰਟੀਆਂ ਦੇਖ ਰਹੇ ਹਾਂ ਕਿ ਜਿਹੜੇ ਪੁਰਾਣੇ ਵਲੰਟੀਅਰ ਨੇ ਜਾਂ ਵਰਕਰ ਨੇ, ਉਹ ਇਸ ਉਮੀਦ ਨਾਲ ਬੈਠੇ ਹੁੰਦੇ ਨੇ ਕਿ ਚੋਣ ਆ ਗਈਆਂ, ਇਲੈਕਸ਼ਨ ਆ ਗਏ, ਉਹਨਾਂ ਦੇ ਕਿਸੇ ਵਲੰਟੀਅਰ ਨੂੰ ਟਿਕਟ ਦਿੱਤੀ ਜਾਵੇਗੀ, ਉਹਨਾਂ ਦੇ ਕਿਸੇ ਵਰਕਰ ਨੂੰ ਟਿਕਟ ਮਿਲੇਗੀ, ਉਹਨਾਂ ਦੇ ਕਿਸੇ ਨੇਤਾ ਨੂੰ ਟਿਕਟ ਮਿਲੇਗੀ। ਪਰ ਟਿਕਟ ਦੇ ਦਿੱਤੀ ਜਾਂਦੀ ਹੈ ਜਿਹੜੇ ਕੁਝ ਦਿਨ ਪਹਿਲੇ ਉਸ ਪਾਰਟੀ ਵਿੱਚ ਆਏ ਹੁੰਦੇ ਨੇ। ਹੁਣ ਦੋਸਤੋ, ਜਿਹੜੀ ਕਾਂਗਰਸੀ ਪੁਰਾਣੇ ਵਰਕਰਾਂ ਨੂੰ ਸੰਭਾਵਨਾ ਸੀ ਜਾਂ ਹਰਦਿਆਲ ਸਿੰਘ ਕੰਬੋਜ ਦੇ ਸਮਰਥਕਾਂ ਨੂੰ ਆਸ਼ੰਕਾ ਸੀ, ਉਹੀ ਹੋਇਆ। ਕਾਂਗਰਸ ਹਾਈ ਕਮਾਂਡ ਵੱਲੋਂ ਪੰਦਰਾਂ ਦਿਨ ਪਹਿਲੇ ਆਏ ਡਾਕਟਰ ਧਰਮਵੀਰ ਗਾਂਧੀ ਨੂੰ ਪਟਿਆਲਾ ਸੰਸਦੀ ਸੀਟ ਤੋਂ ਟਿਕਟ ਦੇ ਦਿੱਤੀ ਗਈ ਹੈ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਪੰਦਰਾਂ ਦਿਨ ਪਹਿਲੇ ਆਏ ਡਾਕਟਰ ਗਾਂਧੀ ਨੇ ਸਾਲਾਂ ਕਈ ਸਾਲਾਂ ਤੋਂ ਕਾਂਗਰਸ ਪਾਰਟੀ ਨਾਲ ਵਫਾਦਾਰੀ ਨਾਲ ਕੰਮ ਕਰ ਰਹੇ ਹਰਦਿਆਲ ਸਿੰਘ ਕੰਬੋਜ ਨੂੰ ਪਾਰਟੀ ਟਿਕਟ ਤੋਂ ਆਊਟ ਕਰਵਾ ਦਿੱਤਾ। ਦੋਸਤੋ, ਕਾਂਗਰਸ ਹਾਈ ਕਮਾਂਡ ਦਾ ਆਪਣਾ ਫੈਸਲਾ, ਪਰ ਹੁਣ ਇਹ ਚਰਚਾ ਵੀ ਹੈ ਕਿ ਕਾਂਗਰਸ ਹਾਈ ਕਮਾਂਡ ਵੱਲੋਂ ਆਪਣਾ ਫੈਸਲਾ ਸੁਣਾ ਦਿੱਤਾ ਗਿਆ। ਪੰਦਰਾਂ ਦਿਨ ਪਹਿਲੇ ਪਾਰਟੀ ਵਿੱਚ ਆਉਣ ਵਾਲੇ ਡਾਕਟਰ ਧਰਮਵੀਰ ਗਾਂਧੀ ਨੂੰ ਆਪਣਾ ਕੈਂਡੀਡੇਟ ਐਲਾਨ ਦਿੱਤਾ ਗਿਆ। ਇਹ ਰਾਜਨੀਤਿਕ ਗਲਿਆਰਿਆਂ ਵਿੱਚ ਚਰਚਾ ਹੈ ਕਿ ਆਖਰ ਉਹ ਵਰਕਰ, ਉਹ ਨੇਤਾ ਕਿੱਥੇ ਜਾਇਆ ਕਰਨਗੇ ਜਿਹੜੇ ਸਾਲਾਂ ਬੱਧੀ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਨੇ, ਵਫਾਦਾਰੀ ਨਾਲ ਜੁੜੇ ਹੁੰਦੇ ਨੇ। ਪਰ ਕਹਿੰਦੇ ਹਰ ਇੱਕ ਪਾਰਟੀਆਂ ਦੇ ਆਪਣੇ ਫੈਸਲੇ ਹੁੰਦੇ ਨੇ, ਆਪਣੇ ਡਿਸੀਜਨ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕਾਂਗਰਸ ਹਾਈ ਕਮਾਂਡ ਦਾ ਇਹ ਫੈਸਲਾ ਤੇ ਕਿੰਨਾ ਖਰਾ ਉਤਰ। ਉਸ ਲਈ ਚਾਰ ਜੂਨ ਦਾ ਇੰਤਜ਼ਾਰ ਕਰਨਾ ਪਵੇਗਾ ਕਿ ਕਾਂਗਰਸ ਹਾਈ ਕਮਾਂਡ ਨੇ ਜੋ ਫੈਸਲਾ ਕੀਤਾ ਹੈ, ਡਾਕਟਰ ਧਰਮਵੀਰ ਗਾਂਧੀ ਤੇ ਜੋ ਵਿਸ਼ਵਾਸ ਪ੍ਰਗਟ ਕੀਤਾ ਹੈ, ਡਾਕਟਰ ਧਰਮਵੀਰ ਗਾਂਧੀ ਨੂੰ ਜੋ ਕੈਂਡੀਡੇਟ ਬਣਾਇਆ ਹੈ, ਉਹ ਕਿੰਨੇ ਖਰੇ ਉਤਰਦੇ ਨੇ ਜਾਂ ਜਨਤਾ ਉਹਨਾਂ ਨੂੰ ਕਿੰਨਾ ਸਮਰਥਨ ਦਿੰਦੀ ਹੈ ਜਾਂ ਜਨਤਾ ਉਹਨਾਂ ਨੂੰ ਚੁਣ ਕੇ ਭੇਜਦੀ ਹੈ ਜਾਂ ਉਹਨਾਂ ਨੂੰ ਵੀ ਆਊਟ ਕਰ ਦੇਵੇਗੀ। ਦੋਸਤੋ, ਅੱਜ ਲਈ ਬਸ ਇੰਨਾ ਹੀ। ਨਮਸਕਾਰ, ਜੈ ਹਿੰਦ।